ਆਵੇ।
ਉਹ ਨਾ ਕਰੋ, ਤੁਹਾਡੀ ਭਲੀ ਹੋ ਜੇ।
ਬੋਲਾ ਹੀ ਵਿਖਾਲ ਤੇ ਸਹੀ ਯਾਰ।
ਓਏ। ਓਏ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਸਾਰਿਆਂ ਦੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਵਧੀਆ, ਠੀਕ ਠਾਕ ਆ।
ਸਾ
ਪ੍ਰਾਹੁਣੇ ਸਾਡੇ ਪੁਰਾਣੇ ਪ੍ਰਾਹੁਣੇ ਹੀ ਆ ਗਏ ਸਾਡੇ ਕੋਲ ਫੇਰ, ਜਿਹੜੇ ਸਾਡੇ ਕੋਲ ਅੱਗੇ ਆਉਂਦੇ ਹੁੰਦੇ ਪੱਕੇ ਹੀ, ਤੇ ਪਰ ਅੱਜ ਆਏ ਖਾਸ ਰੀਜ਼ਨ ਕਰਕੇ, ਤੇ ਰੀਜ਼ਨ ਖਲੋਤਾ ਆ, ਗੱਡੀ ਖਰੀਦੀ ਆ ਭਾਈ ਉਹਨਾਂ ਨੇ ਤੇ
ਹਾਂ।
ਇਹ ਆ
ਇਹ ਸਰਪ੍ਰਾਈਜ਼।
ਸਰਪ੍ਰਾਈਜ਼ ਦਿੱਤਾ ਉਹਨੂੰ, ਪਰ ਮੈਂ ਗੈਸ ਕਰ ਲਿਆ ਸੀਗਾ।
ਜੋਤੀ ਨੇ ਕੱਲ ਦਾ ਹੀ ਗੈਸ ਕੀਤਾ ਸੀ ਵੀ ਉਹਨਾਂ ਗੱਡੀ ਲਈ ਆ।
ਉਹ ਗੈਸ ਦੇ ਆਪੇ ਹੋ ਜਾਣਾ ਸੀ, ਥੋੜਾ ਜਿਹਾ ਲੀਕ ਹੋ ਗਿਆ ਨਾ ਕੰਮ।
ਆ ਆ ਵੇ ਦੀਦੀ ਨੇ ਇਹਨਾਂ ਨੇ ਸਟੋਰੀਆਂ ਪਾਈਆਂ ਸੀ, ਉੱਥੋਂ ਹੀ ਗੈਸ ਲੱਗਾ।
ਕੁਝ ਇਹਨੇ ਕਰਤਾ, ਕੁਝ ਲਾਗੋ ਧੋਨੀ ਨੇ ਕਰਤਾ।
ਦ- ਉਹਨੂੰ ਪਤਾ ਹੈਗਾ ਉਹ ਠੀਕ ਉੱਥੇ
ਆਹੋ।
ਇਹ ਜੋਤੀ ਕੱਲ ਦਾ ਹੀ ਕਰਦਾ ਫਿਰਦੇ, ਮੰਮੀ ਲੱਗਦਾ ਭਾਈ ਨੇ ਗੱਡੀ ਲਈ ਆ, ਭਾਈ ਨੇ ਗੱਡੀ ਲਈ।
ਦੇ ਹੁਣ ਫਿਰ
ਮੈਂ ਕਿਹਾ ਜੇ ਲਈ ਹੋਈ ਦੱਸ ਦੇਣਗੇ ਵੀ ਤੂੰ ਹੌਸਲਾ ਰੱਖ। ਤੇ ਕੱਲ ਦਾ ਹੀ ਹੋਣ ਡਿਆ ਸੀ।
ਇਹ ਆ ਮੈਂ ਸਵੇਰੇ ਫੋਨ ਲਾਇਆ ਵਾ ਇਹਨਾਂ ਨੂੰ ਜਦੋਂ ਮੈਚ ਖੇਡ ਕੇ ਆਉਣ ਡਿਆ ਵਾਂ।
ਤੇ ਹੁਣ ਵੀ ਆਇਆ ਨਾ, ਇਹਨੂੰ ਤੁਸੀਂ ਫੋਨ ਲਾਇਆ ਸੀ ਆਉਣ ਡਏ, ਮੰਮੀ ਤੇਲ ਕਿੱਥੇ ਆ? ਮੈਂ ਕਿਹਾ ਉਹ ਕੀ ਕਰਨਾ, ਮੈਨੂੰ ਲੱਗਦਾ ਉਹ ਗੱਡੀ ਲੈ ਕੇ ਆਉਣ ਡਏ ਆ।
ਇਹ-
ਅਜੇ ਆਪਾਂ ਚੰਗਾ ਭਲਾ ਕਿਹਾ ਸੀ ਵੀ ਘਰ ਨਾ ਦੱਸੀ, ਇਹ ਗੱਲ
ਓ ਯਾਰ,
ਆ ਫੜਾ ਤੇਰਾ ਕੋ ਖੁੰਡਾ।
ਜ਼ਰੂਰੀ ਸੀ?
ਓ ਯਾਰ ਮੈਨੂੰ ਹੁਣ ਥੋੜੀ ਪਤਾ, ਮੈਨੂੰ ਨਾ ਮੈਨੂੰ ਪਤਾ ਜਦੋਂ ਮੈਂ ਤੇਲ ਮੰਗਿਆ ਨਾ ਇਹਨਾਂ ਕੋ ਤੇ ਮੇਰੇ ਮੂੰਹੋਂ ਨਿਕਲ ਗਿਆ, ਫਿਰ ਮੈਂ ਕਿਹਾ ਉਹਨਾਂ ਨੇ ਦੱਸਿਆ ਨਹੀਂ ਹੋਣਾ ਤੇ ਉਹ ਸਰਪ੍ਰਾਈਜ਼। ਮੈਂ ਮੈਨੂੰ ਲੱਗਦਾ ਮੈਂ ਮੈਨੂੰ ਲੱਗਦਾ ਮੈਂ ਗੱਲ ਬੜੀ ਕਵਰ ਕੀਤੀ।
ਆਹ ਤੇ ਤੂੰ ਉਸੇ ਵੇਲੇ
ਵੀਰ ਜੀ, ਜਦੋਂ
ਗੱਲ ਤਾਂ ਸੁਣ, ਤੂੰ ਮੰਗਦ ਰਿਹਾ ਸੀ ਤੇ ਬਾਅਦ ਚ ਉਸੇ ਵੇਲੇ ਕਹਿੰਦਾ ਉਹ ਮੰਮੀ ਮਾਲਸ਼ ਕਰਨੀ ਹੈ ਜ਼ੋਰ ਲਾ ਕੇ।
ਮੇਰੀ ਗੱਲ ਸੁਣੋ, ਜਦੋਂ ਸੱਚ ਮੂੰਹੋਂ ਨਿਕਲ ਜੇ ਫਿਰ ਉਹਨੂੰ ਕਵਰ ਕਰਨਾ ਬੜਾ ਔਖਾ ਹੁੰਦਾ ਆ ਨਾ।
ਜਿੱਦਾਂ ਜਿੱਦਾਂ ਹੁਣ ਗੱਲ ਕਮਾਈ ਸੀ।
ਬੜਾ
ਪਹਿਲਾਂ ਲੱਗਾ ਵੀ ਇਹਨੇ ਦਾੜੀ ਦੂੜੀ ਨੂੰ ਲਾਉਣਾ ਵਾ, ਤੇ ਮੈਂ ਕਿਹਾ ਕਿਹੜਾ ਤੇਲ ਲੱਭਦਾ ਫਿਰਦਾ ਵਾ, ਤੇ ਆਂਦਾ ਤੇਲ ਮੈਨੂੰ ਚਾਹੀਦਾ ਵਾ, ਉਹ ਗੱਡੀ ਲੈ ਕੇ ਆਉਣ ਡਏ ਆ ਮੈਨੂੰ ਲੱਗਦਾ।
ਨਹੀਂ ਨਹੀਂ, ਕੋਈ ਗੱਲ ਨਹੀਂ।
ਉਹ ਜਦੋਂ ਮੈਂ ਇਦਾਂ ਕਹਿਤਾ, ਬਾਅਦ ਚ ਮੇਰੇ ਦਿਮਾਗ 'ਚ ਲੇਟ ਜਿੱਦਾਂ ਘੰਟੀ ਖੜਕੀ, ਮੈਂ ਇਹਦੇ ਉਹ ਉਹ ਗੱਲ ਹੋ ਗਈ ਵੀ
ਪਰ ਜਿੱਦਾਂ ਜੋਤੀ ਭਾਜੀ ਨੇ ਤੇਲ ਸੁੱਟਿਆ ਨਾ, ਸੋਹਣੇ ਜਿਹੇ ਲੱਗੇ।
ਨਾ।
ਐਡਾ ਬੰਬ
ਇੱਕ
ਆ ਛੁੱਟੀ ਆਇਆ ਹੀ ਉੱਥੋਂ।
ਇੱਕ ਚੀਜ਼ ਹੋਰ ਵੀ, ਜਦੋਂ ਤੁਸੀਂ ਸਵੇਰੇ ਫੋਨ ਤੁਹਾਨੂੰ ਮੈਂ ਲਾਇਆ ਸੀ ਤੇ ਭਾਜੀ ਸਾਫ਼ ਹੀ ਮੁੱਕਰ ਗਏ ਓਏ। ਮੈਂ ਆਖਾਂ ਤੇ ਮੈਨੂੰ ਕਹੀ ਜਾਣ ਕਾਰ 'ਚ ਸੁਣ ਡਏ ਸੀ ਸਾਰੇ। ਫਿਰ ਮੈਂ ਇਹੋ ਗੱਲ ਸੋਚਾਂ ਵੀ ਕਾਰ ਪਲੇ 'ਚ ਹੀ ਸੁਣਨਾ ਵਾ, ਵੀ ਦੂਜੀ ਗੱਡੀ 'ਚ ਤੇ ਚੱਲਦਾ ਨਹੀਂ ਕਾਰ ਪਲੇ।
ਨਹੀਂ ਚੱਲਦਾ, ਸਲੈਰੀਓ ਤੇ ਚੱਲਦਾ।
ਸਲੈਰੀਓ 'ਚ ਸਲੈਰੀਓ 'ਚ ਤੁਸੀਂ ਆਉਣੇ ਆਣ ਕਿਤੇ, ਸਲ- ਤੁਸੀਂ
ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਗੱਲ
ਲੈ ਨਾ
ਆਉਣੇ ਕਾਰ ਸਪੀਓ ਤੇ।
ਦੱਸਦੀ ਹਾਂ। ਮੇਰੀ ਗੱਲ ਸੁਣੋ, ਪੰਜ ਛੇ ਸਾਲ ਹੋ ਗਏ ਫਿਰ ਵੀ ਵੀਡੀਓ ਬਣਾਉਂਦਿਆਂ ਨੂੰ, ਐਕਟਿੰਗ ਵੀ ਤੇ ਹੈਗੀ ਆ ਨਾ।
ਲਹਿਰੀ ਉਹਦਾ ਬਣੇ ਭਾਵੇਂ ਆ ਜਾਣ।
ਐਕਟਿੰਗ ਹੈਗੀ ਨਹੀਂ, ਪਰ ਫੜੇ ਗਏ ਤੁਸੀਂ।
ਨਹੀਂ, ਲੈ ਉਹ ਤੇ ਹੁਣ ਇੱਥੇ ਆਉਣਗੇ।
ਜਦੋਂ ਜਦੋਂ ਮੈਨੂੰ ਲਾਸਟ ਫੋਨ ਲਾਇਆ ਨਾ ਤੁਸੀਂ, ਜਦੋਂ ਵੀਡੀਓ ਕਾਲ ਤੁਹਾਨੂੰ ਕਰਨੀ ਪਈ, ਤੁਹਾਡੀ ਗੱਡੀ ਦੇ ਅਲਾਰਮ ਤੋਂ ਪਤਾ ਲੱਗ ਗਿਆ ਮੈਨੂੰ ਵੀ ਇਹ ਗੱਡੀ ਨਵੀਂ ਦਾ ਅਲਾਰਮ ਆ। ਫੜੇ ਗਏ ਤੁਸੀਂ, ਫੜੇ ਗਏ।
ਉਹ ਇਹਨਾਂ ਦਾ ਕਸੂਰ ਆ, ਮੈਂ ਇਹਨਾਂ ਨੂੰ ਬਥੇਰਾ ਕਹਿਣਾ ਵੀ ਬੈਲਟਾਂ ਆਉਣੀਆਂ ਦੀਆਂ ਪੱਕੀਆਂ ਲਾ ਛੱਡੋ ਵਿੱਚ, ਵੀ ਜੇ ਲਾਉਣੀਆਂ ਨਹੀਂ ਹੁੰਦੀਆਂ ਤੇ।
ਆਹੋ, ਇਹਦੇ ਸੈਂਸਰ ਬੰਦ ਹੋਏ ਨੇ, ਕਰਾ ਲਿਓ।
ਜੇ ਕਿਸੇ ਨੂੰ ਫੜਨਾ ਹੋਵੇ ਵਾਕਿਆ ਵੀਡੀਓ ਕਾਲ ਤੇ ਫੜ ਸਕਦੇ ਆ।
ਮੈਂ ਮੰਮੀ ਮੈਂ ਇਹਨਾਂ ਨੂੰ ਪਤਾ ਕੀ ਕਿਹਾ, ਮੈਂ ਵੀਡੀਓ ਕਾਲ ਕਰੋ ਫਿਰ ਮੈਨੂੰ। ਤੇ ਆ ਦੀਦੀ ਆਂਦੀ ਅਸੀਂ ਬੈਠੇ ਮਹਾਂ ਵਾਂ, ਬੈਠੇ ਬੜੇ ਜਾਣੇ, ਝੂਠ ਦੀ ਬੰਡ।
ਤੇ ਪੈਰਾਂ 'ਚ ਪਾਣੀ ਪੈ
ਆਂਦੀ ਬੈਠੇ ਮਾਂ ਬੈਠੇ ਬੜੇ ਜਾਣੇ ਆ।
ਮੈਂ ਹੁਣ ਕੰਮ ਕੰਡੇ ਤੇ ਆ ਗਿਆ, ਹੁਣ ਦੱਸ ਹੀ ਦਈਏ।
ਆ ਕੀ ਕੀਤਾ ਉਹ ਪ੍ਰਾਹੁਣਿਆ ਹੈ?
ਆਹ ਨਹੀਂ ਨਹੀਂ ਚਲੋ,
ਇਹ ਡਿੱਗ ਗਿਆ ਸੀ।
ਸਾਡੇ ਪ੍ਰਾਹੁਣੇ ਨੇ ਕੀਤਾ ਤੇ ਸਾਡੇ ਦੋਤੇ ਨੇ ਨੀ ਕੀਤਾ।
ਉਹ ਕਰਨ ਤੇ ਮੈਨੂੰ ਮਿਲਿਆ ਹੀ ਨਹੀਂ ਆ, ਤੇ ਖੈਰ ਮੈਂ ਵੀ ਆਉਂਦਿਆਂ ਗੱਡੀ 'ਚ ਵੜ ਗਿਆ, ਮੈਂ ਵੇਖਿਆ ਵੂਖਿਆ ਨੀ, ਮਿਲਿਆ ਸਾਰਿਆਂ ਨੇ।
ਦੋਵਾਂ ਦਾ ਕਸੂਰ ਆ।
ਨਹੀਂ ਨਹੀਂ, ਬਹੁਤ ਬਹੁਤ ਵਧਾਈਆਂ ਤੁਹਾਨੂੰ ਨਵੀਂ ਗੱਡੀ ਦੀਆਂ, ਤੇ ਗੱਡੀ ਤੁਸੀਂ ਮੇਰੇ ਵਾਲੀ ਜਿਹੜੀ ਮੇਰੀ ਫੇਵਰੇਟ ਹੀ ਉਹ ਲਿਆਂਦੀ ਆ।
ਬਾਬਾ ਸੋ ਤੋਂ
ਤੇ ਤੁਹਾਨੂੰ ਵੀ ਦੋਵਾਂ ਭੈਣਾਂ ਨੂੰ ਬਹੁਤ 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 ਮੁਬਾਰਕਾਂ।
Thank you, thank you. ਬਾਬਾ ਤੈਨੂੰ ਤੇਰੀ ਫੇਵਰੇਟ ਗੱਡੀ ਦੇ ਛੇਤੀ ਛੇਤੀ।
ਬਾਕੀ ਮੈਨੂੰ ਆਹ ਨਹੀਂ, ਬਾਕੀ ਮੈਂ ਇੱਕ ਹੋਰ ਚੀਜ਼, ਮੈਨੂੰ ਪੰਜ ਸੌ ਰੁਪਈਆ ਮਿਲਿਆ ਵਾ।
ਤੇਲ ਚਵਾਈ ਮਿਲੀ, ਪੰਜ ਸੌ ਰੁਪਈਆ ਮਿਲਿਆ, ਤਿੰਨ ਸੌ ਨਹੀਂ ਬੋਲ ਕਿਤੇ
ਚੱਲ ਪਾੜ ਤੇ ਗੋਲ ਕਿਚ ਪਾ ਲਈ ਹੁਣ।
ਕਰਨ ਨੇ ਵੀ ਲਾਈ ਇੱਕ ਦੋ।
ਬਟੂਏ। ਓਏ ਕੱਲ ਸ਼ਾਮਾਂ ਤੱਕ ਪਤਾ ਨਹੀਂ ਲੱਗਣਾ ਕਿੱਥੇ ਗਿਆ ਵਾ। ਤੇਲ ਚਵਾਈ ਮਿਲੀ ਆ ਇਹ ਮੈਨੂੰ ਸਪੈਸ਼ਲ। ਉਦਾਂ ਇਹ ਆ ਵੀ ਨੁਕਸਾਨ ਹੋ ਗਿਆ, ਜੇ ਦੋ ਹਜ਼ਾਰ ਦੀ ਮਤਲਬ ਹੁੰਦਾ ਪੰਜ ਸੌ ਦਾ ਨੋਟ ਨਾ ਅਵੇਲੇਬਲ ਹੁੰਦਾ ਫਿਰ ਦੋ ਹਜ਼ਾਰ ਦਾ ਦੇਣਾ ਪੈਣਾ। ਦੋ ਹਜ਼ਾਰ ਦਾ ਮੋਦੀ ਸਾਹਿਬ ਤੁਸੀਂ ਬੰਦ ਕਰਕੇ ਗਲਤੀ ਕਰਤੀ, ਸਾਡਾ ਤੇ ਨੁਕਸਾਨ ਕਰਾਤਾ ਕਿ ਨਹੀਂ?
ਹੈਗੇ ਆ
ਮੇਰਾ ਕਿਹਾ ਇਕੱਠਾ ਪੰਦਰਾਂ ਸੌ ਦਾ ਨੁਕਸਾਨ ਹੋਇਆ।
ਹੈਗੇ ਪਏ ਲੈ ਹੈਗੇ ਦੋ ਹਜ਼ਾਰ ਦਾ ਲੈਣਾ ਉਹ ਤੇ ਗੱਲ ਕਰ।
ਨਹੀਂ, ਆਪਾਂ ਲੈ ਦੇ ਕੇ ਹਜ਼ਾਰ ਕਿਤੇ ਗੱਲ ਤੇ ਨਿਬੇੜਨੀ ਚਾਹੀਦੀ।
ਏਦਾਂ ਕਰਦੇ ਆਪਾਂ ਇਹ ਪੰਜ ਸੌ ਲੈ ਜੰਨੇ ਤੇ ਜਿਹੜਾ ਉਹ ਦੋ ਹਜ਼ਾਰ ਹੈਗਾ ਵਾ ਘਰੇ ਤੇ ਉਹ ਲੈ ਆਉਂਦੇ, ਠੀਕ ਆ?
ਕਰ ਗੱਲ ਲੈਣਾ ਹੀ ਉਹ ਦੋ ਹਜ਼ਾਰ।
ਨਹੀਂ, ਫਿਰ ਪਹਿਲਾਂ ਚੈੱਕ ਕਰਾ ਕੇ ਲੈਣਾ ਸੀ ਬੈਂਕ ਚੋਂ ਖੜ ਕੇ, ਓਰੀਜਨਲ ਹੋਇਆ ਤੇ ਫੇਰ ਲੈਣਾ ਸੀ।
ਇਹ ਨਹੀਂ ਗੱਲ, ਹਾਂ ਚੈੱਕ ਕਰਕੇ ਲਿਆਈ, ਹਾਂ ਚੈੱਕ ਕਰਕੇ ਲਿਆਈ।
ਨਹੀਂ ਨਹੀਂ, ਇਹ ਤੇ ਫਿਰ ਹੁਣ ਭਰੋਸਾ ਨਾ ਮੈਨੂੰ।
ਬਸ ਫੇਰ ਤੋਤੇ ਭਰੋਸਾ ਕਰ।
ਤੁਸੀਂ ਯਾਰ ਵੇਖੋ, ਇਹ ਤੇ ਮੈਂ ਤਾਂ ਫਿਰ ਤੁਹਾਨੂੰ ਤੇ ਸ਼ੱਕ ਨਹੀਂ ਕੀਤਾ, ਤੁਸੀਂ ਕੈਮਰਾ ਵੀ ਚਾਲੂ ਕੀਤਾ ਇਹਨਾਂ, ਫਿਰ ਮੈਂ ਫਿਰ ਸਵਾਲ ਨਹੀਂ ਕਰ ਸਕਦਾ ਉਦੋਂ। ਚਲੋ, ਬਹੁਤ ਸੋਹਣੀ ਗੱਡੀ ਤੁਹਾਡੀ, ਤੇ ਅਸੀਂ ਚਲਾ ਕੇ ਵੇਖਦੇ ਹੁਣ ਤੇ ਫਿਰ ਤੁਹਾਨੂੰ ਰਿਵਿਊ ਦਿੰਨੇ ਆ। ਵਿੱਚੋਂ ਬਹੁਤ ਸੋਹਣੀ ਆ ਗੱਡੀ ਜਿੱਥੇ ਆਪਾਂ ਬਹਿਨੇ ਆ ਨਾ,
ਉਹ ਇੰਨੀ ਖੁਸ਼ੀ ਆ, ਇੰਨੀ ਖੁਸ਼ੀ ਆ ਕਿ ਗੱਲਾਂ ਆਪਣੇ ਆਪ ਬਾਹਰ ਆਉਂਦੀਆਂ ਹਨਾ।
ਸੱਚੀ ਗੱਲ ਬੜੀ ਖੁਸ਼ੀ ਆ। ਅਸੀਂ ਜਿੱਦਣ ਜਿੱਦਣ ਅਸੀਂ ਗੱਡੀ ਵੇਖਣ ਗਏ ਨਾ, ਤੇ ਅਸੀਂ ਦੋ ਤਿੰਨ ਗੱਡੀਆਂ ਅਸੀਂ ਵੇਖਣ ਗਏ, ਥਾਰ ਥਾਰ ਵੇਖੀ, ਫਿਰ ਅਸੀਂ ਵੇਖੀ, ਫਿਰ ਉਹ ਮੈਂ- ਅਸੀਂ ਗਏ ਹੀ ਥਾਰ ਲਈ ਸੀ ਮੋਨੂ ਆ ਗੱਡੀਆਂ, ਤੇ ਮੰਮੀ ਤੇ ਮੰਮੀ ਤੇ ਡੈਡੀ ਕਹਿਣ ਵੀ ਸਕਾਰਪੀਓ ਜ਼ਿਆਦਾ ਸੋਹਣੀ ਆ, ਤੇ ਉਹ ਮੈਡਮ ਸਾਨੂੰ ਕਵੇ ਵੀ ਸਰ ਤੁਹਾਨੂੰ ਇੱਕ ਹੋਰ ਗੱਡੀ ਵਿਖਾਉਣੀ ਆ।
ਆਹ ਤੇ ਆਪਾਂ ਨੂੰ ਬਹੁਤੋ ਬਹੁਤੀ ਵਿਖਾਣੀਆਂ ਆ ਗੱਡੀਆਂ।
ਸੋਨੂ ਮਾਮਾ ਪਹਿਲਾਂ ਇੱਥੇ ਹੀ ਖਲੋ ਗਿਆ ਸੀ।
ਮੋਨੂ ਤੇ ਸੋਨੂ ਮਾਮਾ ਇੱਥੇ ਹੀ ਖਲੋਤੇ ਸੀਗੇ ਵੀ ਇਹੋ ਲਈਏ, ਤੇ ਮੋਨੂ ਮੈਨੂੰ ਬਾਅਦ ਚ ਵੀ ਫੋਨ ਲਾਉਂਦਾ ਰਿਹਾ ਵੀ ਉੱਤੇ ਹੀ ਮਨਾ ਮੰਮੀ ਹੁਣਾਂ ਨੂੰ, ਉੱਤੇ ਹੀ ਮਨਾ, ਉਹ ਗੱਡੀ ਜ਼ਿਆਦਾ ਵਧੀਆ ਵਾ। ਤੇ ਅਮਨ ਭਾਬੀ ਵੀ ਇੱਥੇ ਹੀ ਵੀ ਇਹੋ ਹੀ ਲੈਣੀ ਆ। ਬਹੁਤ ਸੋਹਣੀ ਗੱਡੀ ਆ, ਪਰ ਇਹ ਆ ਵੀ ਬਲੈਕ ਕਲਰ 'ਚ ਹੋਰ ਸੋਹਣੀ ਲੱਗੀ, ਮੈਨੂੰ ਲੱਗਾ ਨਹੀਂ ਲੱਗਣੀ, ਮੈਨੂੰ ਵਾਈਟ ਵੇਖੀ ਮੈਂ ਉੱਥੇ। ਹੂੰ ਚੱਲੀਏ ਟਰਾਈ ਲੈ ਕੇ ਆਈਏ ਇਹਦੀ ਇੱਕ। ਗੱਡੀ ਵਿੱਚੋਂ ਬਹੁਤ ਸੋਹਣੀ ਆ, ਸਨਰੂਫ ਵੀ ਆ ਹੈ। ਲਓ ਵੀ ਟਰਾਈ ਲੈਣ ਲੱਗੇ ਆ ਨਵੀਂ ਗੱਡੀ ਦੀ, ਤੇ ਪਾਪਾ ਜੀ ਨੂੰ ਨਾਲ ਬਿਠਾ ਲਿਆ ਵਾ। ਤੇ ਬਹਿ ਜਾਓ ਹੁਣ, ਬਹਿ ਜਾਓ ਤੁਸੀਂ ਵੀ ਸਰ,
ਵੀਡੀਓ ਆਂਦੀ ਮੈਂ ਕੋ ਬੋਲਣ ਲੱਗਾ।
ਬੋਲੋ ਸਰ। ਕਰੋ ਜਾ।
ਅਸੀਂ ਫੜਦੇ ਕੈਮਰਾ, ਤੁਸੀਂ ਗੱਡੀ ਸੰਭਾਲੋ।
ਹਾਂ ਹਾਂ, ਬਸ ਕੋਈ ਚੱਕਰ ਨਹੀਂ ਹੈ। ਹਲੋ।
ਜਾਓ।
ਉਹ ਅੱਛਾ ਭਾਜੀ, ਇਹਨਾਂ ਚ ਉਹ ਚੀਜ਼ ਵੀ ਜੇ ਇੱਕ ਚੜਾਈ ਦੇ ਉੱਤੇ ਉਹ ਗਿੰਦੂ ਹੋਣਾ ਵਾਲੀ ਚ ਵੀ ਆ, ਜੇ ਆਪਾਂ ਬ੍ਰੇਕ ਮਾਰਤੀ ਆ ਤੇ ਪਿਛਾਂਹ ਨੂੰ ਨਹੀਂ ਰਿੜਦੀ ਹਨਾ।
ਹੂੰ ਹੂੰ ਹਾਂ।
ਪਰ ਨਾ ਆ ਚੀਜ਼ ਇਹਦੀ ਗੇਅਰ ਸ਼ਿਫਟਿੰਗ ਤੇ ਆ ਬਹੁਤ ਸਮੂਥ ਕੰਮ ਸਟੀਅਰਿੰਗ ਦਾ। ਇਹਦਾ ਕਿੱਥੇ ਉਠਾਣ ਕਰਨਾ
ਆਜੋ ਆਜੋ, ਕਿੱਦਾਂ ਬਹਿਣਾ ਵਾ? ਪਿੱਛੇ ਆ ਫਿਰ। ਨਹੀਂ ਨਹੀਂ, ਪੈਂਦੇ ਗੱਡੀ 'ਚ ਮਗਰ।
ਬਹੁਤ ਵਧੀਆ।
ਹੂੰ, ਵਧੀਆ ਬਹਿ ਜਾਂਦੇ।
ਜਿੱਦਾਂ ਦੀ ਜਾਂਦੀ, ਮੈਂ ਅੱਜ ਪਹਿਲੇ ਦਿਨ ਪਿੱਛੇ ਬੈਠਾ।
ਕਿੰਨੇ ਦਿਨ ਹੋ ਗਏ ਆਈ ਨੂੰ?
ਪਰਸੋਂ ਲਿਆਂਦੀ ਆ।
ਇਹਨੂੰ ਚੌਥ ਚਾਰ ਦਿਨ ਹੋ ਗਏ।
ਚੌਥ ਚਾਰ ਦਿਨ ਹੋਏ।
ਠੀਕ।
ਮੈਂ ਨਾ ਉਹਨਾਂ ਨੂੰ ਉੱਥੇ ਨਾ ਕਹਿ ਕਹਿ ਕੇ ਹਟ ਗਿਆ, ਉਦੋਂ ਜੋ ਜਾਈਦਾ ਸੀ ਨਾ ਵਿਨੋਦ ਦੀ ਗੱਡੀ ਲੈਣ, ਵੀ ਮੈਨੂੰ ਇਸ ਗੱਡੀ ਦੀ ਟਰਾਈ ਦਵਾਓ, ਇੱਕ ਇਹਦੀ ਤੇ ਇੱਕ ਥਾਰ ਦੀ ਆ ਨਾ।
ਹੂੰ ਹੂੰ ਹੂੰ।
ਸਰ ਬੁੱਕ ਕਰ ਦਿੰਨੇ, ਸਰ ਬੁੱਕ ਕਰ ਦਿੰਨੇ। ਮੈਨੂੰ ਪਤਾ ਹੀ ਨਹੀਂ ਸੀ ਆਪਣੀ ਗੱਡੀ ਤੇ ਲੈਣੀ ਇਹਦੀ ਟਰਾਈ ਬਾਅਦ 'ਚ। ਨਹੀਂ, ਪਰ ਬਹੁਤ ਬਹੁਤ ਕੰਮ ਘੈਂਟ ਆ
ਵਧੀਆ ਜੀ। ਹਾਂਜੀ, ਵਧੀਆ ਸਾਰੇ।
ਅਜੇ ਨਹੀਂ ਜਾਣ ਦੇਣਾ ਸੀ।
ਭਾਜੀ।
ਹਾਂਜੀ।
A one ਗੱਡੀ ਆ ਤੇ A one experience driving ਦਾ, ਤੇ ਤੁਹਾਨੂੰ ਫੇਰ ਤੋਂ ਬਹੁਤ ਬਹੁਤ ਮੁਬਾਰਕਾਂ। ਬਹੁਤ ਸੋਹਣੀ ਗੱਡੀ ਆ, ਬਹੁਤ ਹੀ ਘੈਂਟ ਵਾ, ਅੰਦਰੋਂ ਵੀ ਘੈਂਟ, ਪੂਰਾ ਪ੍ਰੀਮੀਅਮ ਫੀਲ ਵਾ ਇੱਥੇ ਸਟੀਅਰਿੰਗ ਤੇ। ਬਹੁਤ ਮਜ਼ਾ ਆਇਆ।
Thank you ਜੀ, thank you ਮਹਾਰਾਜ।
ਕਿਤੇ ਆਵਾਂਗੇ ਹੁਣ ਤੁਹਾਡੇ ਕੋਲ ਤੇ ਲੰਮਾ ਸਫ਼ਰ ਕੱਢਾਂਗੇ ਇੱਥੇ ਜ਼ਰੂਰ।
ਜ਼ਰੂਰ।
ਇੱਕ ਮਿੰਟ, ਹੁਣ ਖਿੱਚੋ ਪਾਪਾ ਜੀ, ਇਹ ਇਹਨੂੰ ਖਿੱਚੋ। ਹੋਰ ਤੇ ਹੋਰ ਭਾਜੀ, ਪਾਰਕਿੰਗ ਵਾਲਾ ਜਿਹੜਾ ਪਾਰਕਿੰਗ ਦਾ ਉਹ ਸਿਸਟਮ ਆ ਨਾ, ਉਹ ਥੋੜਾ ਜਿਹਾ ਡਰ ਲੱਗਦਾ ਹਜੇ। ਉਹ ਫੀਲ ਨਹੀਂ ਆਉਂਦੀ, ਉਹ ਗੇ ਉਹ ਖਿੱਚੀਦਾ ਨਾ ਪੱਲੀ ਫਿਰ ਉਹ ਤੋਂ ਕਰਕੇ ਫੀਲ ਨਹੀਂ ਆਉਂਦੀ।
ਔਖਾ ਹੋ ਜਾਂਦਾ ਨਾਲੇ ਤੂੰ ਗਏ ਆ ਨਾ। ਚਲੋ ਠੀਕ ਆ ਜੀ।
ਚੰਗਾ ਜੀ, ਟਾਟਾ ਬਾਏ ਬਾਏ, ਤੇ ਫੇਰ ਤੋਂ ਵਧਾਈਆਂ ਤੁਹਾਨੂੰ ਬਹੁਤ ਬਹੁਤ। ਬਹੁਤ ਸੋਹਣਾ ਸਰਪ੍ਰਾਈਜ਼ ਲੱਗਾ ਤੁਹਾਨੂੰ, ਜਿਹੜਾ ਮੈਂ ਆਲਮੋਸਟ ਖਰਾਬ ਕਰਤਾ ਸੀ ਤੁਹਾਡਾ, ਆਲਮੋਸਟ ਖਰਾਬ ਕਰਤਾ ਸੀ, ਪਰ ਬਹੁਤ ਬਹੁਤ ਵਧਾਈਆਂ ਤੁਹਾਨੂੰ।
ਆਹੋ, ਇਹ ਤਾਂ ਗੱਲ ਹੈ।
ਸਤਿ ਸ੍ਰੀ ਅਕਾਲ।
ਧੰਨਵਾਦ ਜੀ।
ਚਲੋ ਹੁਣ ਲੋਏ ਲੋਏ ਜਾਓ ਤੁਸੀਂ।
ਚਲੋ ਫਿਰ, ਆਹੋ।
ਮੈਨੂੰ ਪੰਜ ਸੌ ਰੁਪਇਆ ਮਿਲ ਗਿਆ, ਮੈਂ ਖਰਚਾ ਨਾ ਹਨਾ।
ਆਹੋ ਆਹੋ, ਚੀਜੀ ਲੈ ਲਈ।
ਚੰਗਾ ਦੀਦੀ, ਸਤਿ ਸ੍ਰੀ ਅਕਾਲ, ਵਧਾਈਆਂ ਹੁਣ ਬਹੁਤ ਬਹੁਤ।
ਚੰਗਾ।
ਸਤਿ ਸ੍ਰੀ ਅਕਾਲ, ਵਾਹਿ ਖਾਲਸਾ ਵਾਹਿ ਫਤਿਹ।
ਚਲੋ।
ਓਕੇ ਭਾਜੀ,
ਚਲੋ ਠੀਕ ਹੈ ਵੀ।
ਆਉਣੇ ਕਿਸੇ ਦਿਨ ਫਿਰ ਘਰੇ, ਬਹਾਨਾ ਮਿਲ ਗਿਆ ਇੱਕ ਹੋਰ ਤੁਹਾਡੇ ਕੋਲ ਆਉਣ ਦਾ। ਆਹੋ ਕਿ ਬਿਲਕੁਲ ਆਵਾਂਗੇ ਹੁਣ।
ਚਲੋ ਗੱਡੀ ਆ ਗਈ, ਉਹ ਆ ਗਈ।
ਗੱਡੀ ਆ ਗਈ, ਘੁਮਾ ਲਓ ਐਨ ਯਾਰ। ਪਾਰਕਿੰਗ ਬ੍ਰੇਕ ਦਾ ਨਾ ਥੋੜਾ ਜਿਹਾ ਮਸਲਾ ਹੈਗਾ ਜੀ, ਮਤਲਬ ਮਸਲਾ ਇਨ ਦੀ ਸੈਂਸ ਕਿ ਭੁਲੇਖਾ ਪੈਂਦਾ ਵਾ।
ਭੁਲੇਖਾ ਪੈਂਦਾ ਜੇ, ਕੋਈ ਨਹੀਂ,
ਪਾਰਕਿੰਗ ਦੂਜੀ ਆ ਨਾ, ਤਾਂ ਕਰਕੇ ਭੁਲੇਖਾ ਪੈਂਦਾ ਵਾ।
ਹਟ ਜੂ ਹਟ ਜੂ ਭੁਲੇਖਾ।
ਉਹ ਮੈਂ ਹੁਣ ਡੱਕਤੀ ਗੱਡੀ ਬੰਦ ਕਰਤੀ, ਮੈਂ ਹੁਣ ਪਾਰਕਿੰਗ ਲੱਗੂ ਕਿ ਨਹੀਂ ਲੱਗੂ ਬਟਨ ਤੋਂ। ਮੈਂ ਗੇਅਰ 'ਚ ਹੀ ਪਾਤੀ ਹਾਰ ਕੇ, ਮੈਂ ਇਹਨਾਂ ਵੀ ਰਿੜ ਜੇ। ਆਹ ਹਾਂਜੀ,
ਹੋਰ ਭਾਊ ਕੀ ਹਾਲ ਆ? ਠੀਕ ਠਾਕ।
ਚਲੋ ਦੋ ਜਗ੍ਹਾ ਦੋ ਲੰਘਣ ਨੂੰ।
ਲੰਘ ਜਾ, ਲੰਘ ਜਾ, ਲੰਘ ਜਾ ਯਾਰ, ਲੰਘ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ,
ਉਹ ਲੰਘ ਜਾ, ਇੱਥੇ ਦਸ ਮਿੰਟ ਲੱਗ ਜਾਣੇ ਆ, ਇੱਥੇ ਪੰਦਰਾਂ ਮਿੰਟ ਲੱਗਦੇ ਆ ਉਹਨੂੰ ਤੁਰਨ ਤਰਨ ਲੱਗਿਆ।
ਕੋਈ ਗੱਲ ਨਹੀਂ ਭਾਈ।
ਪੰਦਰਾਂ ਮਿੰਟ ਕਈ ਪੰਦਰਾਂ ਮਿੰਟ ਲੰਘ ਜਾਂਦੇ ਆ।
ਪਾਪਾ ਪਛਾਣਿਆ ਇਹ ਮੁੰਡਾ?
ਨਹੀਂ, ਮੈਂ ਦੱਸਿਆ ਵਾ।
ਲੈ ਲਾ
ਆਹੋ, ਪਾਪਾ ਆਂਦਾ ਮੈਂ ਤਾਂ ਪਛਾਣਿਆ ਹੀ ਨਹੀਂ।
ਭਰਾਵਾ, ਪਛਾਣੀਆਂ ਹੀ ਤੈਨੂੰ ਕਿੱਦਾਂ ਸਾਡੇ ਕੋ ਆਵੇਂ ਤੇ ਪਛਾਣੀਆਂ ਤੈਨੂੰ।
ਇੱਥੇ ਰਹਿ ਨਿੱਕਾ ਹੁੰਦਾ, ਹੁਣ ਤੁਹਾਨੂੰ ਨਹੀਂ ਪਛਾਣ ਆਉਂਦੀ, ਕੀ ਕਰੀਏ?
ਹੁਣ ਤੂੰ ਵੱਡਾ ਹੋ ਗਿਆ ਵਾ, ਵੱਡਾ ਹੋ ਗਿਆ ਤੂੰ ਹੁਣ, ਕਿੱਡਾ ਹੀ ਵੱਡਾ ਹੋ ਗਿਆ।
ਇੱਥੇ ਰਹਿ ਨਿੱਕਾ ਹੁੰਦਾ, ਮੈਨੂੰ ਮੈਨੂੰ ਪਤਾ ਜੇਸੀਬੀ ਲੈ ਕੇ ਦਿੱਤੀ ਸੀ ਮੈਨੂੰ ਨਿੱਕੇ ਜਿਹੇ ਨੂੰ, ਵੱਡਾ ਹੁੰਦਾ ਸੀ।
ਹਾਂ ਚਲੋ ਵੀ,
ਚਲੋ ਚਲੋ ਚਲੋ, ਚੰਗਾ ਫਿਰ।
ਚਲੋ ਵੀ।